ਬਾਇਓਲੂਮਿਨੈਸੈਂਸ ਟੈਸਟ ਦੇਖੋ, ਉਹਦਾ ਲੈਂਪ ਹੈਗਾ ਤੁਹਾਡੇ ਕੋਲ?
ਨਹੀਂ ਮੈਮ, ਬਾਇਓਲੂਮਿਨੈਸੈਂਸ ਨਹੀਂ
ਹਲੋ, ਹਾਂਜੀ। ਬੈਕਵਰਡ ਲੱਭੋ ਪਹਿਲਾਂ, ਚੈੱਕ ਕਰ ਲਓ, ਠੀਕ ਹੈ? ਔਰ ਪ੍ਰੈਸ ਨੋਟ ਦੇ ਨਾਲ ਨਾਲ ਆਪਣੀ ਬਾਈਟ ਜ਼ਰੂਰ ਦੇਣਾ, ਮੀਡੀਆ ਨੂੰ ਬੁਲਾ ਕੇ ਬਾਈਟ ਦੇਣੀ।
ਮੈਮ, ਅਗਰ ਇਹਦੇ ਉੱਪਰ ਬਲੱਡ ਲੱਗਾ ਹੋਏਗਾ ਨਾ ਮੈਮ, ਲੱਕੜ ਦੇ ਵਿੱਚ ਬਲੱਡ ਰਹਿੰਦਾ, ਉਹ ਵਾਈਪ ਆਊਟ ਨਹੀਂ ਹੁੰਦਾ। ਮੈਮ, ਇਹ ਮੈਮ ਮੈਂ ਟੈਸਟ ਕੀਤਾ, ਬਟ this is not, ਕਿਉਂਕਿ ਮੈਮ ਉਹਦੇ ਬੈਕ ਤੇ ਮਾਰਨ ਦੇ ਨਿਸ਼ਾਨ ਜ਼ਰੂਰ ਹੈ।
ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਢਾਬ ਸ਼ੇਰ ਸਿੰਘ ਵਾਲਾ ਵਿਖੇ। ਬੀਤੀ ਰਾਤ ਅਣਪਛਾਤਿਆਂ ਦੇ ਵੱਲੋਂ ਇੱਕ ਅੱਧਖੜ ਉਮਰ ਦੇ ਵਿਅਕਤੀ ਦਾ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇਹ ਜਿਹੜਾ ਕਤਲ ਕਰ ਦਿੱਤਾ ਗਿਆ। ਇਸ ਮੌਕੇ ਫਰੀਦਕੋਟ ਦੇ ਮੈਡਮ ਐਸਐਸਪੀ ਮੈਡਮ ਤੇ ਉਹਨਾਂ ਦੇ ਨਾਲ ਫਰੀਦਕੋਟ ਦੇ ਡੀਐਸਪੀ ਅਧਿਕਾਰੀ ਜਿਹੜੇ ਪਹੁੰਚੇ ਹੋਏ ਆ। ਕਾਰਵਾਈ ਲਗਾਤਾਰ ਜਾਰੀ ਹੈ। ਗੱਲਬਾਤ ਕਰਾਂਗੇ ਮੈਡਮ ਦੇ ਨਾਲ, ਕੀ ਕਹਿਣਾ ਚਾਹੁੰਦੇ ਆ।
ਜਿਹੜੀ ਵੈਪਨ ਨਾਲ ਮਾਰਿਆ ਨਾ,
ਇਹ ਇੱਥੇ ਆਈ ਸੀ ਮੈਮ, ਸਾਰਾ ਕੁਝ ਹੈ।
As it is.
ਸਾਨੂੰ ਸਾਰਾ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈਗੀ?
ਇਹ ਘਟਨਾ ਇੱਥੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ ਤੇ ਸਾਨੂੰ ਸਵੇਰੇ ਜਿਵੇਂ ਹੀ ਇਨਫੋਰਮੇਸ਼ਨ ਮਿਲੀ ਤੇ ਸਾਡੀ ਐਸਐਚਓ ਤੇ ਸਾਰੇ ਸੀਨੀਅਰ ਅਫਸਰ, ਦੋ ਡੀਐਸਪੀਜ਼, ਇੱਕ SP and now myself, we have come to the spot ਤੇ ਅਸੀਂ ਪੂਰੀ ਗਊ ਤਰੀਕੇ ਤੋਂ ਅਸੀਂ ਇਹਦੀ ਗਹਿਨ ਪੜਤਾਲ ਕਰਦੇ ਪਏ ਹਾਂ ਤੇ ਸਾਡੇ ਕੋਲ ਕੁਝ ਕਲੂਜ਼ ਵੀ ਹੈਗੇ, ਲੀਡਸ ਵੀ ਹੈਗੇ ਤੇ ਅਸੀਂ ਬਹੁਤ ਛੇਤੀ ਇਹਨੂੰ ਕ੍ਰੈਕ ਕਰਾਂਗੇ ਤੇ ਤੁਹਾਡੇ ਸਾਹਮਣੇ ਪੂਰੀ ਸੱਚਾਈ ਅਸੀਂ ਲੈ ਕੇ ਆਵਾਂਗੇ।
ਇਹ ਮਰਡਰ ਦਾ ਕੇਸ ਹੈ ਜਾਂ ਲੁੱਟ ਖੋਹ ਦਾ ਕੇਸ, ਕਿਸ ਤਰ੍ਹਾਂ ਦਾ ਦਿਖ ਰਿਹਾ ਜੀ?
It is too early to say. ਹੁਣ ਸਾਨੂੰ ਤੋਂ ਘੰਟਾ ਪਹਿਲਾਂ ਹੀ, ਡੇਢ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਤੇ ਪੂਰਾ ਫਰੀਦਕੋਟ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਤੇ ਪੂਰੀ ਸਾਡੀ ਟੀਮਾਂ ਹੈਗੀਆਂ, ਵੱਖ-ਵੱਖ ਟੀਮਾਂ ਸੀਆਈਏ ਦੀ, ਥਾਣੇ ਦੀ, ਡੀਐਸਪੀ, ਸਾਡਾ ਰਿਸਪੌਂਸ ਜਿਹੜਾ ਹੈਗਾ ਉਹ ਇਮੀਡੀਏਟ ਹੈਗਾ ਤੇ ਬਹੁਤ ਛੇਤੀ ਅਸੀਂ ਇਹਦਾ ਸਾਰਾ ਕੁਝ ਇਹ ਕੱਢ ਲਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
Thank you ma'am.
Thank you.
ਹਾਂਜੀ।
ਪਿਆਰਾ ਸਿੰਘ ਦੇ ਘਰ ਵਾਲੀ ਆਪਣੇ ਘਰ ਗਈ ਸੀ। ਉਹਨਾਂ ਨੇ ਦੱਸਿਆ ਵੀ ਮੇਰੇ ਘਰ ਵਾਲੇ ਦਾ ਕਿਸੇ ਨੇ ਸੱਟਾ ਮਾਰ ਕੇ ਕਤਲ ਕਰਤਾ ਜੀ। ਬਾਅਦ ਦੇ ਵਿੱਚ ਅਸੀਂ ਉੱਥੇ ਮੈਡਮ ਐਸਐਚਓ ਨੂੰ ਰਿਪੋਰਟ ਕਰਤੀ।
ਇਹ ਕਾਰਨ ਨਹੀਂ ਪਤਾ ਲੱਗਿਆ ਕੀ ਹੋਇਆ ਜੀ ਇਹ?
ਕਾਰਨ ਤਾਂ ਨਹੀਂ ਪਤਾ ਲੱਗਿਆ ਜੀ, ਬੰਦਾ ਤਾਂ ਬਹੁਤ ਚੰਗਾ ਸੀ ਜੀ।
ਅੱਛਾ ਜੀ।
ਹਾਂਜੀ।
ਇਹ ਪਿੰਡ ਦੇ ਵਿੱਚ ਇਕੱਲੇ ਹੀ, ਇੱਥੇ ਖੇਤ ਦੇ ਵਿੱਚ ਇਕੱਲੇ ਰਹਿੰਦੇ ਸੀ?
ਹਾਂਜੀ, ਖੇਤ 'ਚ ਇਕੱਲੇ ਰਹਿੰਦੇ ਸੀ।
ਇਹਨਾਂ ਦੇ ਜਵਾਕ ਕੋਈ?
ਜਵਾਕ 6 ਕੁੜੀਆਂ ਜੀ ਇਹਦੇ।
ਅੱਛਾ।
ਹਾਂਜੀ, ਤਿੰਨ ਕੁੜੀਆਂ ਵਿਆਹੀਆਂ, ਤਿੰਨ ਕੁੜੀਆਂ ਕੁਆਰੀਆਂ। ਬੇਟਾ ਹੈ ਨਹੀਂ ਗਾ ਜੀ।
ਜਦੋਂ ਘਟਨਾ ਹੋਈ ਇਹ ਬੱਚੇ ਵੀ ਇਹਨਾਂ ਦੇ ਇੱਥੇ ਹੀ ਸੀਗੇ?
ਨਹੀਂ, ਬੱਚੇ ਹੈ ਨਹੀਂ ਸੀ। ਉਹ ਕਹਿੰਦੇ, ਉਹਦੇ ਘਰ ਵਾਲੀ ਕਹਿੰਦੀ ਵੀ ਅਸੀਂ ਕੱਲ੍ਹ ਨਾ ਚੇ ਸਿੰਘ ਵਾਲੇ ਇਹਨਾਂ ਦੀ ਬੇਟੀ ਵਿਆਹੀ ਇੱਕ, ਉਹਨੂੰ ਬੱਚਾ ਹੋਣ ਵਾਲਾ ਸੀ ਵੀ ਉੱਥੇ ਰਾਤ ਉੱਥੇ ਗਏ ਸੀ ਅਸੀਂ ਉੱਥੇ।
ਹਾਂਜੀ। ਇਹ ਕਿੰਨੇ ਕੁ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ?
ਇਹ ਰਾਤ?
ਹਾਂਜੀ, ਜਦੋਂ ਹਾਦਸਾ ਵਾਪਰਿਆ ਇਹ।
ਨਹੀਂ, ਹਾਦਸੇ ਦਾ ਨਹੀਂ ਪਤਾ ਸਰ।
ਇਹ ਕਿੰਨੇ ਵਜੇ ਅੱਜ ਪਤਾ ਲੱਗਿਆ ਤੁਹਾਨੂੰ?
ਸਵੇਰ 8:20 ਤੇ ਮੈਨੂੰ ਤਾਂ ਪਤਾ ਲੱਗਿਆ ਜੀ।
ਉਦੋਂ ਪਤਾ ਲੱਗਿਆ, ਉਸ ਤੋਂ ਬਾਅਦ ਇਹ ਸਾਰਾ ਪੁਲਿਸ ਪ੍ਰਸ਼ਾਸਨ ਆਇਆ।
ਹਾਂਜੀ।
ਧੰਨਵਾਦ ਜੀ।
ਕਲੀਨ।
ਬਾਇਓਲੂਮਿਨੈਸੈਂਸ ਟੈਸਟ ਦੇਖੋ, ਉਹਦਾ ਲੈਂਪ ਹੈਗਾ ਤੁਹਾਡੇ ਕੋਲ?
ਨਹੀਂ ਮੈਮ, ਬਾਇਓਲੂਮਿਨੈਸੈਂਸ ਨਹੀਂ
ਹਲੋ, ਹਾਂਜੀ। ਬੈਕਵਰਡ ਲੱਭੋ ਪਹਿਲਾਂ, ਚੈੱਕ ਕਰ ਲਓ, ਠੀਕ ਹੈ? ਔਰ ਪ੍ਰੈਸ ਨੋਟ ਦੇ ਨਾਲ ਨਾਲ ਆਪਣੀ ਬਾਈਟ ਜ਼ਰੂਰ ਦੇਣਾ, ਮੀਡੀਆ ਨੂੰ ਬੁਲਾ ਕੇ ਬਾਈਟ ਦੇਣੀ।
ਮੈਮ, ਅਗਰ ਇਹਦੇ ਉੱਪਰ ਬਲੱਡ ਲੱਗਾ ਹੋਏਗਾ ਨਾ ਮੈਮ, ਲੱਕੜ ਦੇ ਵਿੱਚ ਬਲੱਡ ਰਹਿੰਦਾ, ਉਹ ਵਾਈਪ ਆਫ ਨਹੀਂ ਹੁੰਦਾ। ਮੈਮ, ਇਹ ਮੈਮ ਮੈਂ ਟੈਸਟ ਕੀਤਾ, ਬਟ this is not, ਕਿਉਂਕਿ ਮੈਮ ਉਹਦੇ ਬੈਕ ਤੇ ਮਾਰਨ ਦੇ ਨਿਸ਼ਾਨ ਜ਼ਰੂਰ ਹੈ, ਜਿਹੜਾ ਹੁਣ ਤੁਸੀਂ ਮੈਮ ਮੈਨੂੰ ਦੱਸ ਦਿਓ।
ਕਾਈਂਡਲੀ ਸਾਨੂੰ ਹੁਣ ਮੈਂ ਤੁਹਾਨੂੰ ਬਾਈਟ ਦੇਤੀ।